ਕੀ ਸਾਜੀ ਹੋਈ। ਗੁਰੂ ਪਿਆਰੀ ਸਾਧ ਸੰਗਤ ਜੀ, ਦੁਨੀਆ ਦੇ ਖਤਮ ਹੋਣ ਦੇ ਸਬੰਧ ਵਿੱਚ ਭਾਵੇਂ ਕਿ ਬਹੁਤ ਸਾਰੇ ਜੋਤਸ਼ੀ ਜੋਗੀਆਂ ਨੇ ਭਵਿੱਖਬਾਣੀ ਕੀਤੀ ਹੈ, ਪਰ ਦਸਵੇਂ ਪਾਤਸ਼ਾਹ ਜੀ ਨੇ ਜੋ 100 ਸਾਖੀ ਦੇ ਵਿੱਚ ਬਚਨ ਕੀਤੇ ਹਨ ਕਿ ਧਰਤੀ ਕਦੋਂ ਖਤਮ ਹੋ ਜਾਵੇਗੀ, ਤੇ ਗੁਰੂ ਪਾਤਸ਼ਾਹ ਜੀ ਨੇ ਉਹ ਕਿਹੜੀਆਂ ਨਿਸ਼ਾਨੀਆਂ ਦੱਸੀਆਂ ਸਨ ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਧਰਤੀ ਭਸਮ ਹੋਣ ਵਿੱਚ ਕਿੰਨਾ ਸਮਾਂ ਰਹਿ ਗਿਆ ਤੇ ਕਿਹਦਾ ਬਚਾਅ ਹੋਵੇਗਾ, ਕਿਸ ਕਿਸ ਜਗ੍ਹਾ ਤੇ ਬਚਾਅ ਹੋਵੇਗਾ। ਆਓ ਇਹ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ। ਇੱਕ ਦਿਨ ਜਦੋਂ ਸਾਹਿਬ ਕਮਾਲ Guru Gobind Singh Ji ਮਹਾਰਾਜ ਬਿਰਾਜਮਾਨ ਹਨ, ਭਾਈ ਮਲਾਗਰ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਮਨੀ ਸਿੰਘ ਜੀ ਤੇ ਹੋਰ ਕੁਝ ਪ੍ਰੇਮੀ ਸਿੰਘਾਂ ਨੇ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ, ਆਪ ਜੀ ਅਕਸਰ ਹੀ ਕਹਿੰਦੇ ਹੋ ਕਿ ਹਰ ਚੀਜ਼ ਦੀ ਉਮਰ ਹੈ, ਕੀ ਇਹ ਧਰਤੀ ਦੀ ਵੀ ਉਮਰ ਹੈ? ਸੱਚੇ ਪਾਤਸ਼ਾਹ ਮਹਾਰਾਜ ਦੱਸੋ ਜੀ, ਧਰਤੀ ਭਸਮ ਹੋਣ ਦੇ ਵਿੱਚ ਕਿੰਨਾ ਸਮਾਂ ਰਹਿ ਗਿਆ, ਕਦੋਂ ਪਰਲੋ ਆਵੇਗੀ, ਕਦੋਂ ਇਹ ਸਭ ਕੁਝ ਨਾਸ ਹੋ ਜਾਵੇਗਾ? ਗੁਰੂ ਮਹਾਰਾਜ ਕਹਿਣ ਲੱਗੇ, ਖਾਲਸਾ ਜੀ, ਮਹਾਰਾਜ ਨੇ ਸਿੰਘਾਂ ਨੂੰ ਆਖਿਆ, ਰੂਪ ਨਾਸਵੰਤ ਸੱਤੇ ਦੀਪ ਨਾਸਵੰਤ ਨੇ। ਇਹ ਸੂਰਜ, ਇਹ ਚੰਦਰਮਾ, ਇਹ ਆਕਾਸ਼, ਜਿੰਨਾ ਵੀ ਕੁਝ ਅੱਖਾਂ ਨਾਲ ਵੇਖ ਰਹੇ ਹੋ, ਹਰ ਇੱਕ ਚੀਜ਼ ਦੀ ਉਮਰ ਹੈ। ਭਾਵੇਂ ਉਹ ਧਰਤੀ ਆ, ਭਾਵੇਂ ਉਹ ਪਹਾੜ ਆ, ਭਾਵੇਂ ਉਹ ਦਰਖਤ ਆ, ਇਹਨਾਂ ਦੀ ਵੀ ਉਮਰ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰੂ ਮਹਾਰਾਜ ਕਹਿਣ ਲੱਗੇ, ਉਹ ਸਮਾਂ ਆਵੇਗਾ, ਉਹਦੀਆਂ ਕੁਝ ਨਿਸ਼ਾਨੀਆਂ ਆਪ ਜੀ ਨੂੰ ਦੱਸ ਰਹੇ ਆ। ਉਦੋਂ ਕੀ ਹੋਵੇਗਾ ਕਿ ਬਰਸਾਤ ਹੋਣੋਂ ਹਟ ਜਾਵੇਗੀ, ਧਰਤੀ ਦੇ ਉੱਪਰ ਕੋਈ ਕਿਸੇ ਪ੍ਰਕਾਰ ਦੀ ਵਰਖਾ ਨਹੀਂ ਹੋਵੇਗੀ। ਲੋਕ ਤਰਲੇ ਲੈਣਗੇ, ਜੱਗ ਕਰਨਗੇ, ਬੜਾ ਕੁਝ ਕਰਨਗੇ ਕਿ ਮੀਂਹ ਪਵੇ, ਵਰਖਾ ਹੋਵੇ, ਪਰ ਮੀਂਹ ਪਰਮੇਸ਼ਰ ਦੀ ਮਰਜ਼ੀ ਨਾਲ ਹੀ ਪੈਂਦਾ ਹੈ। ਮੀਂਹ ਪਿਆ ਪਰਮੇਸ਼ਰ ਪਾਇਆ, ਜਿਹਦੇ ਕਰਕੇ ਜੀ ਜੰਤ ਤਰਾਹ ਤਰਾਹ ਕਰਦੇ ਸੁਖੀ ਵਸਦੇ ਆ, ਪਰ ਵਰਖਾ ਨਹੀਂ ਹੋਵੇਗੀ। ਮਹਾਰਾਜ ਕਹਿੰਦੇ ਬਿਲਕੁਲ ਵੀ। ਤੇ ਇਕੱਠੇ ਇੱਕ ਨਹੀਂ, ਦੋ ਨਹੀਂ, 12 ਸੂਰਜ ਚੜ੍ਹਨਗੇ। ਕਹਿਣ ਦਾ ਭਾਵ ਇੰਨੀ ਤਪਸ਼ ਹੋ ਜਾਏਗੀ, ਜਿਵੇਂ ਇੱਕ ਸੂਰਜ ਆ, ਇੰਨੀ ਗਰਮੀ ਹੋ ਜਾਵੇਗੀ, 12 ਸੂਰਜਾਂ ਦੀ ਗਰਮੀ ਤੁਸੀਂ ਜੋੜ ਲਓ ਸਾਧ ਸੰਗਤ ਜੀ, ਇਤਨਾ ਤਪਸ਼, ਇੰਨਾ ਸੇਕ ਵੱਧ ਜਾਵੇਗਾ। ਤੇ ਉਦੋਂ ਫਿਰ ਸਾਰੇ ਜੀ ਜੰਤ ਜਿਹੜੇ ਆ ਇੰਨੀ ਗਰਮੀ ਬਰਦਾਸ਼ਤ ਨਹੀਂ ਕਰ ਸਕਣਗੇ ਤੇ ਧਰਤੀ ਜਿਹੜੀ ਖਤਮ ਹੋ ਜਾਵੇਗੀ। ਪਰ ਮਹਾਰਾਜ ਕਹਿਣ ਲੱਗੇ, ਇੱਥੇ ਖਿਆਲ ਕਰਨਾ, ਕਿਹੜੀ ਜਗ੍ਹਾ ਜਿਹੜੀ ਆ ਬਚੇਗੀ, ਕਿਹੜੀ ਜਗ੍ਹਾ ਬਚਾਅ ਹੋਵੇਗਾ ਕੇਵਲ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ 10 ਬਚਨ ਕਹੇ ਸੀ। ਮਹਾਰਾਜ ਕਹਿਣ ਲੱਗੇ, ਦੇਖੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੱਕ ਖਾਲਸਾ ਜੀ ਯਾਦ ਰੱਖਣਾ, ਇਹਨਾਂ ਸਭ ਦਾ ਵਾਸਾ ਬੈਕੁੰਠਪੁਰੀ ਦੇ ਵਿੱਚ ਹੋਵੇਗਾ। ਧਰਤੀ ਭਾਵੇਂ ਹੋਵੇ ਚਾਹੇ ਨਾ, ਪਰਮਾਤਮਾ ਦਾ ਨਾਮ ਤਾਂ ਸਦਾ ਹੀ ਰਹਿੰਦਾ। ਰੂਪ ਨਾਸਵੰਤਾ ਦੀਪ ਨਾਸਵੰਤਾ, ਸੂਰਜ, ਚੰਦਰਮਾ, ਤਾਰੇ, ਆਕਾਸ਼, ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ। ਦੇਖੋ, ਜਿੰਨਾ ਕੁਝ ਆ ਆਪਾਂ ਵੇਖਦੇ ਹਾਂ, ਸੋਨਾ, ਮੋਤੀ, ਮਾਇਆ ਦੇ ਸਾਰੇ ਸਰੂਪ ਨਾਸਵੰਤ, ਕੇਵਲ ਤੇ ਕੇਵਲ ਨਹਿ ਘਟੰਤ ਕੇਵਲ ਗੋਪਾਲ ਅਚੁੱਤ, ਜੋ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਬਚਨ ਕੀਤੇ। ਤੇ ਮਹਾਰਾਜ ਨੇ ਉੱਥੇ ਬਚਨ ਕੀਤੇ, ਕਹਿਣ ਲੱਗੇ ਇਹ 6 ਚੀਜ਼ਾਂ ਨੇ ਜਿਹੜੀਆਂ ਕਦੇ ਭੁੱਲ ਕੇ ਨਹੀਂ ਕਰਨੀਆਂ। ਜੇ ਤੁਸੀਂ ਚਾਹੁੰਦੇ ਹੋ ਪਰਲੋ ਤੋਂ ਬਚਣਾ, ਧਰਤੀ ਭਸਮ ਹੁੰਦੀ ਆ, ਹੋ ਜਾਵੇ, ਪਰ ਜੇ ਸਾਡੇ 10 ਬਚਨ ਮੰਨ ਲਓਗੇ ਤੁਸੀਂ, ਉਹਨਾਂ ਸਿੱਖਾਂ ਦਾ ਬਚਾਅ ਹੋ ਜਾਏਗਾ। ਹੋਵੇਗਾ ਇਸ ਤਰ੍ਹਾਂ, ਮਹਾਰਾਜ ਕਹਿੰਦੇ ਜੇ ਉਹ ਕਮਾਉਣਗੇ ਇਹਨਾਂ ਬਚਨਾਂ ਨੂੰ, ਕੇਵਲ ਇਹ ਨਹੀਂ ਕਿ ਸੁਣਨਾ ਤੇ ਕੰਨ ਵਿੱਚੋਂ ਕੱਢ ਦੇਣਾ। ਪਹਿਲੀ ਗੱਲ ਮਹਾਰਾਜ ਨੇ ਆਖੀ, ਮੇਰਾ ਸਿੱਖ ਕਦੇ ਝੂਠ ਨਾ ਬੋਲੇ, ਮੇਰਾ ਸਿੰਘ। ਦੂਜਾ ਬਚਨ ਆਖਿਆ ਚੋਰੀ ਨਾ ਕਰੇ। ਤੀਜਾ ਬਚਨ ਆਖਿਆ ਕਾਮੀ ਨਾ ਹੋਵੇ। ਚੌਥਾ ਬਚਨ ਆਖਿਆ ਕ੍ਰੋਧੀ ਨਾ ਹੋਵੇ। ਪੰਜਵਾਂ ਬਚਨ ਆਖਿਆ ਦਗਾ ਨਾ ਕਰੇ, ਕਿਸੇ ਨਾਲ ਧੋਖਾ ਨਾ ਕਰੇ। ਤੇ ਛੇਵਾਂ ਬਚਨ ਮਹਾਰਾਜ ਨੇ ਆਖਿਆ ਨਿੰਦਿਆ ਨਾ ਕਰੇ। ਇਹ ਤਾਂ ਉਹ 6 ਚੀਜ਼ਾਂ ਹੋ ਗਈਆਂ ਨਾ ਜਿਹੜੀਆਂ ਮਹਾਰਾਜ ਨੇ ਦੱਸੀਆਂ ਕਿ ਨਹੀਂ ਕਰਨੀਆਂ, ਤੇ ਧਰਤੀ ਜਿਹੜੀ ਆ ਨਸ਼ਟ ਹੋਣ ਵਾਲੀ ਆ ਜਾਂ ਨਾਸ ਹੋ ਜਾਵੇਗੀ, ਉਸ ਤੋਂ ਪਹਿਲਾਂ ਬਚਨ ਕਮਾਉਣੇ ਜ਼ਰੂਰੀ ਆ। 4 ਚੀਜ਼ਾਂ ਦੱਸੀਆਂ ਜਿਹੜੀਆਂ ਕਰਨੀਆਂ ਨੇ। ਬਚਨ ਤਾਂ 10 ਸੀ, 6 ਉਹ ਦੱਸੇ ਜੋ ਨਹੀਂ ਕਰਨੇ, 4 ਉਹ ਦੱਸੇ ਜੋ ਕਰਨੇ ਨੇ। ਉਹਦੇ ਵਿੱਚ ਪਹਿਲਾ ਸੀ ਨਾਮ ਜਪੇ ਮੇਰਾ ਸਿੱਖ, ਦੂਜਾ ਸੀ ਦਇਆ ਕਰੇ ਕਿਸੇ ਤੇ, ਦਾਨ ਪੁੰਨ ਕਰੇ, ਤੀਜਾ ਨਿਤਨੇਮੀ ਹੋਵੇ, ਤੇ ਚੌਥਾ ਮਿੱਠਾ ਬੋਲੇ। ਸਾਧ ਸੰਗਤ ਜੀ, ਤੇ ਮਹਾਰਾਜ ਕਹਿਣ ਲੱਗੇ ਦੇਖੋ ਭਾਈ, ਵੱਡੀ ਗੱਲ ਜੋ ਗੁਰੂ ਮਹਾਰਾਜ ਨੇ ਆਖੀ ਆ, ਬਚਣਗੇ ਉਹ ਜਦੋਂ ਕੋਈ ਜੀਵ ਦੇਹ ਤਿਆਗਦਾ ਹੈ, ਉਹਦੇ ਨਿਮਿਤ ਬਾਬਾ ਨਾਨਕ ਜੀ ਦੇ ਬਚਨ ਆ, ਕੜਾਹ ਪ੍ਰਸ਼ਾਦ ਕਰੋ ਜੀ, ਬਾਣੀ ਪੜ੍ਹੋ ਜੀ, ਕੀਰਤਨ ਕਰੋ ਜੀ, ਉਹਦਾ ਗੁਰੂ ਪਾਸ ਵਾਸਾ ਹੋਵੇਗਾ। ਅੰਤਮ ਅਰਦਾਸ ਇਸੇ ਕਰਕੇ ਸਾਧ ਸੰਗਤ ਜੀ ਸਿੱਖਾਂ ਵਿੱਚ ਮਰਿਆਦਾ ਬਣੀ ਆ, ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਉਹਦੇ ਨਿਮਿਤ ਕੜਾਹ ਪ੍ਰਸ਼ਾਦ ਕਰਦੇ ਆ, ਸੰਸਕਾਰ ਹੁੰਦਾ ਜਦੋਂ ਅਲਾਣੀਆਂ ਦਾ ਪਾਠ ਹੁੰਦਾ, ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ, ਪਹਿਲੀ ਅਰਦਾਸ ਹੁੰਦੀ ਹੈ। ਫਿਰ ਸਹਿਜ ਪਾਠ ਪ੍ਰਕਾਸ਼ ਹੁੰਦਾ, ਦੁਸਹਿਰਾ 10ਵੇਂ ਦਿਨ ਭੋਗ ਪਾਇਆ ਜਾਂਦਾ, ਫਿਰ ਅਰਦਾਸ ਬੇਨਤੀ ਸੰਗਤ ਰੂਪ ਵਿੱਚ ਹੁੰਦੀ। ਉਹ ਪ੍ਰਾਣੀ ਨਿਮਿਤ ਗੁਰਬਾਣੀ ਪੜ੍ਹੀ ਜਾਂਦੀ ਹੈ, ਕੀਰਤਨ ਕੀਤਾ ਜਾਂਦਾ, ਸੰਗਤ ਅਰਦਾਸ ਕਰਦੀ ਹੈ, ਤੇ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਫਿਰ ਉਹਨੂੰ ਕਿੱਥੇ ਵਾਸਾ ਮਿਲਦਾ ਸਾਧ ਸੰਗਤ ਜੀ? ਉਹਨੂੰ ਗੁਰੂ ਦੇ ਚਰਨਾਂ ਵਿੱਚ ਨਿਵਾਸ ਮਿਲ ਜਾਂਦਾ, ਭਾਵੇਂ ਉਹਨੇ ਜਿੰਨੇ ਮਰਜ਼ੀ ਗੁਨਾਹ ਕੀਤੇ ਹੋਣ।
ਹੁਣ ਧਰਤੀ ਭਸਮ ਹੋਣ ਦਾ ਤਾਂ ਪਤਾ ਲੱਗ ਗਿਆ ਕਿ ਇਸ ਤਰ੍ਹਾਂ ਪਰਲੋ ਆਵੇਗੀ, ਬਰਸਾਤ ਹੋਣੋਂ ਹਟ ਜਾਵੇਗੀ, 12 ਸੂਰਜਾਂ ਜਿੰਨਾ ਤਪਸ਼ ਹੋ ਜਾਵੇਗਾ। ਭਾਵ ਇਉਂ ਲੱਗੇਗਾ ਵੀ 12 ਸੂਰਜ ਚੜ੍ਹ ਗਏ, ਝੱਲੀ ਨਹੀਂ ਜਾਵੇਗੀ ਗਰਮੀ। ਗਰਮੀ ਤਾਂ ਸਾਧ ਸੰਗਤ ਜੀ ਇੱਕ ਸੂਰਜ ਜਦੋਂ ਪੂਰਾ ਚੜ੍ਹਿਆ ਹੋਵੇ, ਆ ਜੇਠ ਦੀਆਂ ਧੁੱਪਾਂ ਦੇ ਵਿੱਚ ਆਪਾਂ ਵੇਖਦੇ ਹਾਂ ਤੇ ਆਹ ਜੋ ਗਰਮੀ ਦਾ ਮੌਸਮ ਆ, ਆਪਾਂ ਤੋਂ ਗਰਮੀ ਸਹੀ ਨਹੀਂ ਜਾਂਦੀ, ਕਿਸ ਤਰ੍ਹਾਂ ਗਰਮੀ ਵੱਧ ਰਹੀ ਆ। ਆਪਾਂ ਸਰੀਰਕ ਸੁੱਖ ਭਾਲਦੇ ਹਾਂ ਤੇ ਜੀਵ ਜੰਤ ਜਿੰਨੇ ਦਰਖਤ ਹਨ ਸਾਰੇ ਸੜ ਕੇ ਸਵਾਹ ਹੋ ਜਾਣਗੇ, ਇੰਨਾ ਤਪਸ਼ ਹੋ ਜਾਵੇਗਾ। ਪਰ ਯਾਦ ਰੱਖਣਾ, ਇਹ ਸਾਰੀ ਦੁਨੀਆ ਨਾਸਵੰਤ ਆ, ਸਿਰਫ ਤੇ ਸਿਰਫ ਸਿਰਜਣਹਾਰ ਪ੍ਰਮਾਤਮਾ ਅਵਿਨਾਸੀ ਆ। Guru Gobind Singh Ji ਪਾਤਸ਼ਾਹ ਜੀ ਨੇ ਬਚਨ ਕੀਤੇ, ਉਹਦਾ ਸਿਮਰਨ ਕਰਨ ਵਾਲੇ ਬੰਦਿਆਂ ਦਾ ਜੀਵਨ ਅਟਲ ਰਹਿੰਦਾ। ਤੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਭਾਈ ਮਲਾਗਰ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਮਨੀ ਸਿੰਘ ਜੀ, ਯਾਦ ਰੱਖਣਾ, ਜਿਹੜੇ ਗੁਰੂ ਦੇ ਬਚਨਾਂ ਨੂੰ ਕਮਾਉਣਗੇ, ਸਿਮਰਨ ਕਰਨਗੇ, ਨਿਤਨੇਮੀ ਹੋਣਗੇ, ਨਾਮ ਜਪਣ ਵਾਲੀਆਂ ਰੂਹਾਂ ਹੋਣਗੀਆਂ, ਉਹਨਾਂ ਨੂੰ ਗੁਰੂ ਕੇ ਚਰਨਾਂ ਵਿੱਚ ਨਿਵਾਸ ਮਿਲੇਗਾ। ਬਾਕੀ ਜਿੰਨੀ ਵੀ ਸ੍ਰਿਸ਼ਟੀ ਹੈ ਸਾਰੀ ਤਬਾਹ ਹੋ ਜਾਵੇਗੀ। ਤੇ ਸਭ ਕੁਝ ਖਤਮ ਹੋਣ ਲਈ ਕਿੰਨਾ ਸਮਾਂ ਲੱਗੇਗਾ? ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਬਚਨ ਕੀਤੇ ਹੋਏ ਆ, ਹਰਨ ਭਰਨ ਜਾ ਕਾ ਨੇਤਰ ਫੋਰ। ਇੱਕ ਅੱਖ ਫਰਕਣ ਜਿੰਨਾ ਸਮਾਂ ਪਰਮਾਤਮਾ ਚਾਹਵੇ ਤੇ ਦੁਨੀਆ ਬਣਾ ਦੇਵੇ ਇਤਨੇ ਸਮੇਂ ਵਿੱਚ, ਤੇ ਜੇ ਚਾਹਵੇ ਤੇ ਖਾਲੀ ਕਰ ਦੇਵੇ। ਤਿਸ ਕਾ ਮੰਤਰ ਨਾ ਜਾਣੈ ਹੋਰ, ਉਹਦਾ ਗੁੱਝਾ ਭੇਦ ਕੋਈ ਜੀਵ ਨਹੀਂ ਜਾਣ ਸਕਦਾ। ਪਿਤਾ ਕਾ ਜਨਮ ਕੇ ਜਾਣੈ ਪੂਤ। ਹੁਣ ਸਾਧ ਸੰਗਤ ਜੀ, ਪਿਤਾ ਦੇ ਜਨਮ ਨੂੰ ਪੁੱਤਰ ਦੱਸ ਸਕਦਾ ਕੋਈ ਉਹ ਭੇਦ ਨੂੰ ਕਿ ਪਿਤਾ ਦਾ ਜਨਮ ਇਸ ਸਮੇਂ ਹੋਇਆ ਸੀ ਜਾਂ ਮੈਂ ਦੇਖਿਆ ਹੈ ਪਿਤਾ ਦਾ ਜਨਮ ਹੁੰਦਾ? ਕੋਈ ਨਹੀਂ ਦੱਸ ਸਕਦਾ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਪਰਲੋ ਦੀ ਗੱਲ ਕਰਦੇ ਹਾਂ ਤੇ ਪਰਲੋ ਪੰਜ ਪ੍ਰਕਾਰ ਦੀ ਹੁੰਦੀ ਹੈ। ਕਈ ਵਿਦਵਾਨ ਆ, ਭਾਵੇਂ ਉਹਨਾਂ ਨੇ ਚਾਰ ਤਰ੍ਹਾਂ ਦੀ ਮੰਨੀ ਆ, ਪਰ ਜਦੋਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਜਦੋਂ ਕਥਾ ਕਰਦੇ ਹੁੰਦੇ ਸੀ, ਬਹੁਤ ਵੱਡੇ ਵਿਦਵਾਨ ਹੋਏ ਆ ਸਿੱਖ ਕੌਮ ਦੇ ਵਿੱਚ, ਉਹਨਾਂ ਨੇ ਪਰਲੋ ਪੰਜ ਪ੍ਰਕਾਰ ਦੀ ਕਹੀ ਹੈ। ਪਹਿਲੀ ਆ ਨਿਤ ਪਰਲੋ, ਦੂਜੀ ਆ ਨਿਮਿਤ ਪਰਲੋ, ਤੀਜੀ ਆ ਅਵਾਤਰ ਪ੍ਰਕਿਰਤਕ ਪਰਲੋ, ਚੌਥੀ ਆ ਮਹਾ ਪਰਲੋ ਤੇ ਪੰਜਵੀਂ ਆ ਗਿਆਨ ਪਰਲੋ। ਤੇ ਪੰਜ ਪ੍ਰਕਾਰ ਦੀ ਪਰਲੋ ਹੁੰਦੀ ਕਿਵੇਂ ਆ? ਆਓ ਇਹਨੂੰ ਵੀ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਪਹਿਲੀ ਆ ਜੀ ਨਿਤ ਪਰਲੋ। ਸਾਧ ਸੰਗਤ ਜੀ ਦੇਖੋ, ਜਦੋਂ ਅਸੀਂ ਸੌਂ ਜਾਂਦੇ ਆ ਨਾ, ਤੇ ਤੁਸੀਂ ਖਿਆਲ ਕਰਨਾ, ਉਦੋਂ ਸਾਨੂੰ ਕੋਈ ਵੀ ਸੁਰਤ ਨਹੀਂ ਹੁੰਦੀ, ਭਾਵੇਂ ਸਾਡੀ ਘਰ ਦੀ ਕੋਈ ਚੀਜ਼ ਚੁੱਕ ਕੇ ਲੈ ਜੇ। ਇਹਨੂੰ ਨਿਤ ਪਰਲੋ ਕਹਿੰਦੇ ਆ, ਭਾਵੇਂ ਨਿਤ ਹੀ ਅਸੀਂ ਸੌਂਦੇ ਆ। ਹਰ ਬੰਦਾ ਰੋਜ਼ ਸੌਂਦਾ ਹੀ ਆ।
ਸੌਣਾ ਜਿਹੜਾ ਹੈ ਹਰ ਬੰਦੇ ਦੀ ਜ਼ਿੰਦਗੀ ਦਾ ਅਹਿਮ ਭਾਗ ਆ, ਪਰ ਇਹਨੂੰ ਮਹਾਂਪੁਰਖ ਨਿੱਤ ਪਰਲੋ ਮੰਨਦੇ ਆ। ਜਦੋਂ ਅਸੀਂ ਸੌਂ ਜਾਂਦੇ ਆ, ਉਸ ਵੇਲੇ ਸਾਨੂੰ ਕੋਈ ਵੀ ਸੁਰਤ ਨਹੀਂ ਹੁੰਦੀ ਸਾਧ ਸੰਗਤ ਜੀ। ਇਸ ਕਰਕੇ ਨਿੱਤ ਦੀ ਹੀ ਪਰਲੋ ਹੁੰਦੀ ਆ। ਤੇ ਆਪਾਂ ਕਈਆਂ ਦਾ ਜੀਵਨ ਪੱਧਰ ਜਾਣਦੇ ਆ, ਕਈਆਂ ਨਾਲ ਇਹੋ ਜਿਹਾ ਵੀ ਬੀਤਿਆ ਹੈ, ਸੁੱਤੇ ਪਏ ਪਏ ਉਹਨਾਂ ਦੀ ਮੌਤ ਹੋ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਸਾਧ ਸੰਗਤ ਜੀ, ਪਰਿਵਾਰ ਦੇ ਜੀਆਂ ਨੂੰ ਪਤਾ ਨਹੀਂ ਲੱਗਿਆ ਤੇ ਆਪਾਂ ਸ਼ਬਦ ਵਰਤਦੇ ਹਾਂ, ਉਹ ਸੁੱਤਾ ਪਿਆ ਰਹਿ ਗਿਆ। ਸਾਧ ਸੰਗਤ ਜੀ, ਤਾਂ ਨਿੱਤ ਪਰਲੋ ਮਹਾਂਪੁਰਖ ਕਹਿੰਦੇ ਹੁੰਦੀ ਆ। ਦੂਜੀ ਆ ਜੀ ਨਿਮਿਤ ਪਰਲੋ। ਹੁਣ ਦੇਖੋ ਸਾਧ ਸੰਗਤ ਜੀ, ਜੋ ਉਮਰ ਇਹ ਜੀਵ ਨੂੰ ਸਾਨੂੰ ਪ੍ਰਮਾਤਮਾ ਨੇ, ਕਰਤਾਰ ਨੇ ਦਿੱਤੀ ਆ, ਅਕਾਲ ਪੁਰਖ ਨੇ ਦਿੱਤੀ ਆ, ਤੇ ਜਦੋਂ ਉਹ ਉਮਰ ਜਿਹੜੀ ਆ, ਜਿੰਨੇ ਸਵਾਸ ਆਉਣੇ ਆ ਉਨੇ ਹੀ ਆਉਣੇ ਆ, ਨਾ ਇੱਕ ਵੱਧ ਆਉਣਾ ਤੇ ਨਾ ਇੱਕ ਘੱਟ ਆਉਣਾ। ਜੋ ਲਿਖਿਆ ਸੋ ਵਰਤਦਾ, ਜੋ ਲਿਖਿਆ ਉਹੀ ਵਰਤਣਾ ਜੀ। ਤੇ ਉਦੋਂ ਜਦੋਂ ਸਵਾਸ ਪੂਰੇ ਹੋ ਜਾਂਦੇ ਆ, ਉਹ ਪ੍ਰਾਲਬਧ ਪੂਰੀ ਹੋ ਜਾਂਦੀ ਆ, ਜਦੋਂ ਜੀਵ ਸਰੀਰ ਛੱਡਦਾ, ਮੌਤ ਆ ਜਾਂਦੀ ਆ, ਉਹਨੂੰ ਨਿਮਿਤ ਪਰਲੋ ਕਹਿੰਦੇ ਆ। ਭਾਵੇਂ ਉਹ ਘਟਨਾ ਕਿਸੇ ਇੱਕ ਬੰਦੇ ਨਾਲ ਘਟਦੀ ਆ, ਪਰ ਉਹ ਵੀ ਤਾਂ ਇੱਕ ਪਰਲਦੀ ਆ।